ਐਮਐਲਏ ਸਾਹਿਬ, ਅੱਜ ਤੁਸੀਂ ਮਿਲੇ ਹੋ, ਡੀਸੀ ਮੈਡਮ ਨੂੰ ਮਿਲੇ ਹੋ, ਕੀ ਕੀ ਮੰਗ ਕੀ ਹੈ?
ਦੇਖੋ, ਅੱਜ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਤੇ ਮਾਨਯੋਗ ਦੇਸ਼ ਦੀ ਸਰਕਾਰ ਦੇ ਨਾਂ ਦੇ ਉੱਤੇ ਜਿਹੜਾ ਮੰਗ ਪੱਤਰ ਦੇ ਕੇ ਆਏ ਹਾਂ, ਉਹਦੇ ਵਿੱਚ ਇਸ ਇਲਾਕੇ ਦੇ ਕਿਸਾਨਾਂ ਦਾ, ਇਸ ਇਲਾਕੇ ਦੇ ਮੋਹਤਬਰ ਆਗੂਆਂ ਦਾ ਜਿਹੜਾ ਡੈਪੂਟੇਸ਼ਨ ਸੀਗਾ, ਉਹ ਸਾਡੇ ਨਾਲ ਸੀ, ਖਾਸ ਤੌਰ ਤੇ ਘਨੌਰ ਤੇ ਸਨੌਰ ਹਲਕਿਆਂ ਦਾ। ਜਿਹੜੀਆਂ ਮੇਨ ਗੱਲਾਂ ਨੇ ਉਹਦੇ ਵਿੱਚ ਕਿ ਦੇਖੋ, ਲਗਾਤਾਰ ਦੋ ਹਜ਼ਾਰ ਬਾਈ ਤੋਂ ਬਾਅਦ ਲਗਭਗ ਤਿੰਨ ਸਾਲ ਹੋ ਚੱਲੇ, ਇਹਦੇ ਵਿੱਚ ਲਗਾਤਾਰ ਹੀ ਹਰ ਤਰ੍ਹਾਂ ਦੀ ਕੁਦਰਤੀ ਆਫਤ ਦੇ ਨਾਲ ਇਹ ਇਲਾਕੇ ਜੂਝ ਰਹੇ ਆ। ਪਹਿਲਾਂ ਗੜੇਮਾਰੀ ਦੋ ਵਾਰੀ ਹੋ ਗਈ ਇਸ ਇਲਾਕੇ ਦੇ ਵਿੱਚ, ਦੋ ਵਾਰੀ ਚਾਈਨਾ ਵਾਇਰਸ ਦੀ ਮਾਰ ਪਈ ਤੇ ਦੋ ਹੀ ਵਾਰੀ ਹੁਣ ਹੜ੍ਹਾਂ ਦੀ ਮਾਰ ਪੈ ਗਈ, ਦੂਜੀ ਵਾਰੀ ਆ ਇਹ, ਤੇ ਇੱਕ ਵਾਰੀ ਭਾਰੀ ਬਰਸਾਤ ਦੇ ਨਾਲ ਕਣਕਾਂ ਦਾ ਬਹੁਤ ਵੱਡੇ ਪੱਧਰ ਤੇ ਝਾੜ ਘਟਿਆ ਸੀ, ਪਰ ਕਿਸੇ ਇੱਕ ਦਾ ਵੀ ਮੁਆਵਜ਼ਾ ਨਹੀਂ ਮਿਲਿਆ। ਜੇ ਦੋ ਹਜ਼ਾਰ ਤੇਈ ਦੇ ਹੜ੍ਹਾਂ ਦਾ ਮਿਲਿਆ ਤਾਂ ਉਹ ਵੀ ਅਠਾਹਠ ਸੌ ਰੁਪਏ ਪ੍ਰਤੀ ਏਕੜ ਮਿਲਿਆ ਤੇ ਪੰਜ ਏਕੜ ਤੱਕ ਮਿਲਿਆ, ਉਹ ਵੀ ਬਹੁਤ ਲੋਕ ਐਸੇ ਨੇ ਜਿਹੜੇ ਉਹਦੇ ਵਿੱਚੋਂ ਵੀ ਰਹਿ ਗਏ। ਸੋ ਲਗਾਤਾਰ ਕੁਦਰਤੀ ਆਫਤਾਂ ਦੀ ਮਾਰ ਕਾਰਨ ਇਹ ਇਲਾਕੇ ਦੇ ਲੋਕ ਆ ਜਿਹੜੇ ਹੁਣ ਇਸ ਇਲਾਕੇ ਦਾ ਕਿਸਾਨ ਉਹ ਬਹੁਤ ਵੱਡੀ ਆਰਥਿਕ ਮੰਦਹਾਲੀ ਦੇ ਵਿੱਚ ਫਸ ਚੁੱਕਿਆ, ਹੁਣ ਉਹ ਕਰਜ਼ਾ ਮੋੜਨ ਦੀ ਸਥਿਤੀ ਵਿੱਚ ਹੀ ਨਹੀਂ ਰਿਹਾ। ਅਸੀਂ ਡਿਪਟੀ ਕਮਿਸ਼ਨਰ ਪਟਿਆਲਾ ਰਾਹੀਂ ਦੋਵੇਂ ਸਰਕਾਰਾਂ ਨੂੰ ਬੇਨਤੀ ਕੀਤੀ ਆ ਵੀ ਇਸ ਇਲਾਕੇ ਦਾ ਇੱਕ ਕੇਸ ਜਿਹੜਾ ਵੱਖਰੇ ਤੌਰ ਤੇ ਵਿਚਾਰਿਆ ਜਾਵੇ ਕਿ ਲਗਾਤਾਰ ਹੀ ਆਫਤਾਂ ਦਾ ਸਾਹਮਣਾ ਕਰ ਰਿਹਾ ਕਿਸਾਨ, ਇਸ ਲਈ ਇਹਦੀ ਤੁਰੰਤ ਕਰਜ਼ਾ ਮਾਫੀ ਦਾ ਐਲਾਨ ਆ ਜਿਹੜਾ ਉਹ ਕੀਤਾ ਜਾਵੇ, ਅਦਰਵਾਈਜ਼ ਇਹ ਕਿਸਾਨ ਬਹੁਤ ਵੱਡੀ ਬੇਚੈਨੀ ਦੇ ਵਿੱਚ ਆ ਇਸ ਸਮੇਂ। ਸੋ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਆ।
ਚੰਦੂਮਾਜਰਾ ਸਾਹਿਬ, ਕਿੰਨੀ ਕੁ ਏਕੜ ਫਸਲ ਖਰਾਬ ਹੋਈ ਹੈ? ਤੁਸੀਂ ਅਹ, ਕੋਈ ਲਾਇਆ ਅੰਦਾਜ਼ਾ?
ਦੇਖੋ, ਇਹ ਤਾਂ ਹਜ਼ਾਰਾਂ ਏਕੜ ਦੇ ਵਿੱਚ ਆ ਜੀ, ਜਿੰਨਾ ਘੱਗਰ ਟਾਂਗਰੀ ਮਾਰਕੰਡੇ ਤੇ ਇਹਦੇ ਆਪਣਾ ਨਾਲ ਨਾਲ ਸ਼ੇਖੂਪੁਰ ਡਰੇਨ ਜਾਂਦੀ ਆ।
ਹੂੰ
ਸਭ ਤੋਂ ਵੱਡੀ ਗੱਲ ਆ ਵੀ ਜਿਹੜਾ ਇਹ ਸਨੌਰ ਏਰੀਆ ਜਾ ਕੇ ਆ ਜਾਂਦਾ ਨਾ, ਇਹ ਲਗਭਗ ਜਿੰਨੀਆਂ ਡਰੇਨਾਂ ਘੱਗਰ ਵਿੱਚ ਪੈਂਦੀਆਂ ਨੇ ਉਹ ਉਹਨਾਂ ਦਾ ਹੱਬ ਆ ਇਹ।
ਹੂੰ ਹੂੰ ਹੂੰ
ਸੋ ਇਸ ਲਈ ਭਾਰੀ ਦਿੱਕਤ ਦਾ ਜਿਹੜਾ ਹੈਗਾ ਸਾਹਮਣਾ ਕਰਨਾ ਪੈਂਦਾ। ਸੋ ਹੁਣ ਵੀ ਅਸੀਂ ਕਈ ਤਰ੍ਹਾਂ ਦੇ ਸੁਝਾਅ ਦੇ ਕੇ ਆਏ ਹਾਂ। ਇੱਕ ਤਾਂ ਕਈ ਆਬਾਦੀਆਂ ਨੇ, ਜਿਵੇਂ ਖਾਂਸਾ ਪਿੰਡ ਆ, ਰੱਤਾ ਖੇੜਾ ਪਿੰਡ ਆ, ਹੋਰ ਕਿੰਨੇ ਪਿੰਡ ਨੇ ਜਿਨ੍ਹਾਂ ਆਬਾਦੀਆਂ ਦੇ ਨਾਲ ਹੀ ਟਾਂਗਰੀ ਲੰਘਦੀ ਆ। ਸੋ ਘੱਟੋ ਘੱਟ ਜਿਹੜੇ ਉਹ ਬੰਨੇ ਨੇ, ਵੈਸੇ ਤਾਂ ਸਾਰਾ ਬੰਨ ਜਿੰਨਾ ਹੈਗਾ ਇਹਨਾਂ ਡਰੇਨਾਂ ਦੇ ਨਾਲ ਨਾਲ ਘੱਗਰ ਦੇ ਨਾਲ ਨਾਲ ਪੱਕੇ ਕੀਤੇ ਜਾਣ, ਪਰ ਘੱਟੋ ਘੱਟ ਇਹ ਜਿਹੜੇ ਬੰਨ ਨੇ ਜਿਹੜੇ ਆਬਾਦੀਆਂ ਦੇ ਨਾਲ ਲੱਗਦੇ ਨੇ ਤਾਂ ਪਹਿਲ ਦੇ ਆਧਾਰ ਦੇ ਉੱਤੇ ਪੱਕੇ ਕੀਤੇ ਜਾਣ, ਤਾਂ ਕਿ ਘੱਟੋ ਘੱਟ ਆਬਾਦੀਆਂ ਨੂੰ ਤਾਂ ਅਸੀਂ ਬਚਾਉਣ ਲਈ।
ਕੋਈ ਮੁਆਵਜ਼ੇ ਦੀ ਰਕਮ ਕੋਈ ਤੈਅ ਕੀਤੀ ਹੋਵੇ, ਤੁਸੀਂ ਆਪਣੇ ਵੱਲੋਂ ਡਿਮਾਂਡ ਕੀਤੀ ਹੋਵੇ?
ਮੁਆਵਜ਼ੇ ਦੀ ਰਕਮ ਸੱਤਰ ਹਜ਼ਾਰ ਰੁਪਇਆ ਅਸੀਂ ਕਿਹਾ ਵੀ ਮੁਕੰਮਲ ਤੌਰ ਤੇ ਖਰਚਾ ਕਿਸਾਨ ਕਰ ਚੁੱਕਿਆ ਸੀਗਾ ਇਹਨਾਂ ਫਸਲਾਂ ਦੇ ਉੱਤੇ, ਸੋ ਇਸ ਦੇ ਤੁਰੰਤ ਮੁਆਵਜ਼ਾ।
ਹੂੰ
ਦੇਖੋ, ਮੈਂ ਇਹ ਵੀ ਕਹਿਣਾ, ਦੇਖੋ ਬਹੁਤ ਵੱਡਾ ਨੁਕਸਾਨ ਮਾਝੇ ਦੇ ਦੁਆਬੇ ਦੇ ਵਿੱਚ ਹੋਇਆ, ਕੇਂਦਰੀ ਟੀਮਾਂ ਵੀ ਉੱਥੇ ਆਈਆਂ, ਪਰ ਪਿਛਲੀ ਵੇਰਾ ਵੀ ਤੇਈ ਦੇ ਵਿੱਚ ਵੀ ਕੇਂਦਰੀ ਟੀਮ ਨੇ ਦੌਰਾ ਕੀਤਾ ਪਰ ਲੇਟ ਕੀਤਾ, ਅਸੀਂ ਮੁਆਵਜ਼ੇ ਤੋਂ ਰਹਿ ਗਏ। ਹੁਣ ਵੀ ਹਜੇ ਤੱਕ ਕੇਂਦਰੀ ਟੀਮ ਦਾ ਇਹ ਇਲਾਕਾ ਕਿਤੇ ਨਾ ਕਿਤੇ ਅਣਗੌਲਾ ਪਿਆ, ਸੋ ਇਹਨੂੰ ਅਣਗੌਲਾ ਨਾ ਕੀਤਾ ਜਾਵੇ, ਇਹ ਬੇਨਤੀ ਲੈ ਕੇ ਵੀ ਅਸੀਂ ਅੱਜ ਗਏ ਸੀਗੇ।
ਹੂੰ
ਤੇ ਮੈਂ ਇਹ ਵੀ ਇੱਕ ਵਾਰੀ ਫੇਰ ਗੁਜ਼ਾਰਿਸ਼ ਆ ਜਿਹੜੀ, ਦੇਖੋ ਚਾਈਨਾ ਵਾਇਰਸ ਹੁਣ ਵੀ ਪਿੰਡਾਂ ਦੇ ਵਿੱਚ ਚਾਈਨਾ ਵਾਇਰਸ ਦੀ ਵੱਡੀ ਮਾਰ ਪਈ ਹੋਈ ਆ ਤੇ ਅਸੀਂ ਇਹ ਮੰਗ ਕੀਤੀ ਵੀ ਦੂਜੀ ਵਾਰੀ ਆ ਇਹ। ਪਹਿਲੀ ਵਾਰੀ ਵੀ ਸਰਕਾਰ ਕਹਿੰਦੀ ਵੀ ਚਾਈਨਾ ਵਾਇਰਸ ਨਾਂ ਦੀ ਕੋਈ ਚੀਜ਼ ਆਈਓ ਨਹੀਂ ਹੈਗੀ, ਉਹ ਬੌਣੇ ਬੂਟੇ ਰਹਿ ਗਏ ਸੀ ਤੇ ਹਜੇ ਵੀ ਸਰਕਾਰ ਨੇ ਕੋਈ ਉਹਦਾ ਨੋਟਿਸ ਨਹੀਂ ਦਿੱਤਾ, ਕੋਈ ਪਿੰਡਾਂ 'ਚ ਸਪੈਸ਼ਲ ਗਿਰਦਾਵਰੀਆਂ ਨਹੀਂ ਹੋਈਆਂ ਹੈਗੀਆਂ, ਕੋਈ ਰਿਸਰਚ ਤੁਸੀਂ ਕਿਵੇਂ ਕਰੋਗੇ ਜੇ ਜਾਉਂਗੇ ਹੀ ਨਹੀਂ, ਉਹਦਾ ਇਲਾਜ ਕਿਵੇਂ ਕੱਢੋਗੇ? ਸੋ ਸਾਡੀ ਬੇਨਤੀ ਅੱਜ ਅਸੀਂ ਇਹੀ ਕੀਤੀ ਡਿਪਟੀ ਕਮਿਸ਼ਨਰ ਰਾਹੀਂ ਵੀ ਇਹ ਬੇਹੱਦ ਵੱਡੀ ਢਿੱਲ ਆ ਪ੍ਰਸ਼ਾਸਨ ਦੀ, ਬਹੁਤ ਵੱਡੀ ਅਕੁਸ਼ਲਤਾ ਕਿ ਪ੍ਰਸ਼ਾਸਨ ਐਸੀ ਭਿਆਨਕ ਲਗਾਤਾਰ ਜਿਹੜੀ ਬਿਮਾਰੀ ਇਹ ਚਾਈਨਾ ਵਾਇਰਸ ਦੀ ਬੌਣੇ ਬੂਟੇ ਦੀ ਆ ਰਹੀ ਆ, ਉਹਦਾ ਨੋਟਿਸ ਵੀ ਨਹੀਂ ਲੈ ਰਿਹਾ। ਜੇ ਤੁਸੀਂ ਨੋਟਿਸ ਲਓਗੇ ਤਾਂ ਹੀ ਅੱਗੇ ਰਿਸਰਚ ਕਰੋਗੇ ਤੇ ਉਹਦਾ ਮੁਆਵਜ਼ਾ ਸਪੈਸ਼ਲ ਗਿਰਦਾਵਰੀ ਦਾ ਏਕੜਾਂ ਦੀ ਏਕੜ ਫਸਲ ਆ ਜਿਹੜੀ ਚਾਈਨਾ ਵਾਇਰਸ ਦੀ ਲਪੇਟ ਦੇ ਵਿੱਚ ਆਈ ਹੋਈ ਆ। ਇੱਕ ਅਸੀਂ ਹੋਰ ਗੱਲ ਕਰਕੇ ਆਏ ਆ, ਦੇਖੋ ਉੱਨੀ ਸੌ ਛਿਆਨਵੇਂ ਦੇ ਵਿੱਚ ਜਿਹੜਾ ਘੱਗਰ ਆ, ਜਿਹੜਾ ਇਸ ਇਲਾਕੇ ਦਾ ਇੱਕ ਬਹੁਤ ਵੱਡਾ ਮੈਂ ਸਮਝਦਾ ਦੁਖਾਂਤ ਬਣਿਆ ਹੋਇਆ, ਉਹ ਘੱਗਰ ਦਾ ਉੱਨੀ ਸੌ ਛਿਆਨਵੇਂ ਦੇ ਵਿੱਚ ਆਜ਼ਾਦ ਹਿੰਦੁਸਤਾਨ ਦੇ ਵਿੱਚ ਪਹਿਲੀ ਵਾਰੀ ਉਸ ਸਮੇਂ ਮੈਂਬਰ ਪਾਰਲੀਮੈਂਟ ਚੁਣ ਕੇ ਗਏ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਪਹਿਲੀ ਵਾਰੀ ਘੱਗਰ ਦਾ ਮੁੱਦਾ ਸੀ ਜਿਹੜਾ ਉਹ ਆਜ਼ਾਦ ਹਿੰਦੁਸਤਾਨ ਦੇ ਵਿੱਚ ਉੱਠਿਆ ਸੀ, ਉਹਨਾਂ ਵੱਲੋਂ ਉਠਾਇਆ ਗਿਆ ਸੀ। ਤੇ ਉਦੋਂ ਵਾਜਪਾਈ ਸਾਹਿਬ ਦੀ ਸਰਕਾਰ ਨੇ ਸੱਤ ਸੌ ਕਰੋੜ ਦੇ ਲਗਭਗ ਲਾਗਤ ਦੇ ਨਾਲ ਇੱਕ ਪ੍ਰੋਜੈਕਟ ਵੀ ਤਿਆਰ ਕੀਤਾ ਸੀ ਤੇ ਉਹ ਪ੍ਰੋਜੈਕਟ ਤੇ ਅਮਲ ਵੀ ਸ਼ੁਰੂ ਹੋ ਗਿਆ ਸੀ। ਮਕੋਟ ਸਾਹਿਬ ਤੋਂ ਖਨੌਰੀ ਤੱਕ ਇੱਕ ਸੌ ਛੱਤੀ ਕਰੋੜ ਦੇ ਲਗਭਗ ਉੱਥੇ ਪੈਸਾ ਲੱਗਿਆ, ਪਰ ਬਾਕੀ ਪ੍ਰੋਜੈਕਟ ਹਰਿਆਣੇ ਨੇ ਅਪੀਲ ਪਾਤੀ ਸੈਂਟਰਲ ਵਾਟਰ ਕਮਿਸ਼ਨ ਦੇ ਕੋਲੇ, ਉੱਥੇ ਹੀ ਰੁਕਿਆ ਪਿਆ। ਜੇ ਮੈਂ ਸਮਝਦਾ ਵੀ ਉਹ ਪ੍ਰੋਜੈਕਟ ਸਾਡੇ ਨੁਮਾਇੰਦੇ, ਸਾਡੀ ਸਰਕਾਰਾਂ ਇੱਛਾ ਸ਼ਕਤੀ ਦਿਖਾਉਣ ਤੇ ਦੋਵਾਂ ਸੂਬਿਆਂ ਨੂੰ ਉਹਦੇ ਲਈ ਰਜ਼ਾਮੰਦ ਕਰਨ, ਕਿਉਂਕਿ ਦੋਵਾਂ ਸੂਬਿਆਂ ਦਾ ਭਲਾ, ਪਤਾ ਨਹੀਂ ਵੀ ਕਿਉਂ ਰੁਕਿਆ ਹੋਇਆ ਉਹ। ਸੋ ਉਹ ਜੇ ਹੱਲ ਹੋ ਜਵੇ ਤਾਂ ਮੈਂ ਸਮਝਦਾ ਉਸ ਪ੍ਰੋਜੈਕਟ ਦੇ ਵਿੱਚ ਜਿੱਥੇ ਘੱਗਰ ਨੂੰ ਚੈਨਲਾਈਜ਼ ਕਰਨ ਦੀ ਗੱਲ ਸੀ, ਉੱਥੇ ਪਾਣੀ ਨੂੰ ਰਿਸਟੋਰ ਕਰਕੇ ਝੀਲਾਂ ਬਣਾ ਕੇ ਇਸ ਪਾਣੀ ਨੂੰ ਵਰਤੋਂ ਦੇ ਲਿਆਉਣ ਵਿੱਚ ਲਿਆਉਣ ਵਾਲੀ ਵੀ ਜਿਹੜਾ ਹੈਗਾ ਸੀ ਉਸ ਪ੍ਰੋਜੈਕਟ ਦਾ ਹਿੱਸਾ ਸੀਗਾ। ਤਾਂ ਮੈਂ ਸਮਝਦਾ ਵੀ ਸਾਡੀ ਸਰਕਾਰ ਨੂੰ ਉਸ ਪ੍ਰੋਜੈਕਟ ਨੂੰ ਸਿਰੇ ਨੇਪਰੇ ਚਾੜ੍ਹਨ ਵਾਸਤੇ ਯਤਨ ਕਰਨੇ ਚਾਹੀਦੇ ਆ ਤੇ ਕੇਂਦਰ ਨੂੰ ਭੂਮਿਕਾ ਨਿਭਾਉਣੀ ਚਾਹੀਦੀ ਹੈ ਸੁਹਿਰਦ ਹੋ ਕੇ ਦੋਵਾਂ ਸੂਬਿਆਂ ਦਾ, ਕਿਉਂਕਿ ਦੋਵਾਂ ਸੂਬਿਆਂ ਨੂੰ ਫਾਇਦਾ ਹੋਊਗਾ ਜੇ ਘੱਗਰ ਚੈਨਲਾਈਜ਼ ਹੋਊਗਾ।
Thank you.